ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ, ਪਰ ਇੱਕ ਬਹੁਤ ਵੱਡੇ ਕ੍ਰਾਈਮ ਨੂੰ ਇਹਨਾਂ ਨੇ ਬਸਟ ਕੀਤਾ ਹੈ। ਆਰਸੀਐਮਪੀ ਨੇ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇੱਕ ਬਹੁਤ ਵੱਡਾ ਵਹੀਕਲ ਥੈਫਟ ਜਿਹੜਾ ਆਪਰੇਸ਼ਨ ਆ, ਜਿਹਦੇ ਵਿੱਚ ਲਗਜ਼ਰੀ ਵਹੀਕਲ, ਜਿਹੜੇ ਬਹੁਤ ਮਹਿੰਗੀਆਂ ਕਾਰਾਂ ਸੀ, ਉਹਨਾਂ ਨੂੰ ਗਲਤ ਕਾਗਜ਼ ਬਣਾ ਕੇ ਇੱਧਰ ਉੱਧਰ ਵੇਚਿਆ ਜਾਂਦਾ ਸੀ, ਜਿਹੜੀਆਂ 1.9 ਮਿਲੀਅਨ ਦੇ ਕਰੀਬ ਸਟੋਲਨ ਵਹੀਕਲ ਜਿਹੜੇ ਹਜੇ ਤੱਕ ਰਿਕਵਰ ਕੀਤੇ ਗਏ ਆ। ਇਹ ਸਕੈਮ ਚੱਲਦਾ ਕਿੱਦਾਂ ਸੀ? ਚੋਰ ਕੀ ਕਰਦੇ ਸੀ? ਵਹੀਕਲ ਚੋਰੀ ਕਰਦੇ ਸੀ, ਫਿਰ ਜਿਹੜਾ ਫੇਕ VIN ਆ, ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਆ, ਉਹਨੂੰ ਲੈਂਦੇ ਸੀ ਤੇ ਉਹਦੇ ਆਧਾਰ ਦੇ ਉੱਤੇ ਇੱਕ ਜਾਅਲੀ ਪੇਪਰ ਬਣਾਉਂਦੇ ਸੀ। ਕਾਰ ਨੂੰ ਇੱਕ ਕਿਸੇ ਵੀ ਮਤਲਬ ਇਨੋਸੈਂਟ ਵਿਅਕਤੀ ਦੇ ਨਾਂ ਦੇ ਉੱਤੇ ਰਜਿਸਟਰ ਕਰਦੇ ਸੀ। ਇਹ ਅਲਬਰਟਾ ਦੇ ਰਜਿਸਟਰੀ ਸਿਸਟਮ ਦਾ ਲੂਪ ਹੋਲ ਸੀ। ਅਲਬਰਟਾ 'ਚ ਕੰਮ ਕਿਉਂ ਕਰਦੇ ਸੀ? ਅਲਬਰਟਾ ਦਾ ਰਜਿਸਟਰੀ ਸਿਸਟਮ ਥਰਡ ਪਾਰਟੀ ਨੂੰ ਇਹ ਅਧਿਕਾਰ ਦਿੰਦਾ ਆ, ਮਤਲਬ ਕੋਈ ਬੰਦਾ ਕਿਸੇ ਵਿਅਕਤੀ ਦੇ ਨਾਂ ਦੇ ਉੱਤੇ ਕਾਰ ਰਜਿਸਟਰ ਕਰਾ ਸਕਦਾ ਥੋੜ੍ਹੀ ਜਿਹੀ ਚੈਕਿੰਗ ਕਰਨ ਤੋਂ ਬਾਅਦ ਵੀ।